ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਤਾਂ ਬਈ ਇਹ ਆ ਚੱਕੋ, ਆ ਗਿਆ ਆਪਣਾ ਗਰਾਸ ਬਈ ਆਰਟੀਫਿਸ਼ਲ ਆਪਣੇ ਮਾਸਟਰ ਕੇਜ ਵਾਸਤੇ। ਅੱਜ ਆਪਾਂ ਇਹਨੂੰ ਡੈਕੋਰੇਟ ਕਰਨਾਗਾ ਥੋੜਾ ਜਿਹਾ। ਆਇਓ ਫਿਰ ਆਪਾਂ ਪਹਿਲਾਂ ਜਾਨਵਰਾਂ ਨੂੰ ਦਾਣਾ ਪਾਣੀ ਸਿੱਟ ਦਈਏ, ਉਦੋਂ ਬਾਅਦ ਬਈ ਕਰਦੇ ਆਂ ਆਪਾਂ ਸ਼ੁਰੂ। ਇੱਧਰ ਬਈ ਆਪਣੀਆਂ ਚਿੜੀਆਂ ਤੇ ਤੋਤੇ ਆ, ਜਿਹੜਾ ਆਪਾਂ ਲਾਇਆ ਸੀ ਕੱਲ ਫੀਡਰ, ਇਹਦੇ ਵਿੱਚੋਂ ਬਹੁਤ ਵਧੀਆ ਖਾਂਦੇ ਨੇ, ਨਾਲੇ ਵੇਸਟ ਨਹੀਂ ਹੁੰਦਾ। ਆਹ ਕੰਮ ਬੜਾ ਵਧੀਆ ਹੋ ਗਿਆ ਕੱਲ। ਆਹ ਕਬੂਤਰਾਂ ਕੋਲੇ ਆਪਾਂ ਬਾਅਦ ਚੋਂ ਆਉਂਦੇ ਆ, ਪਹਿਲਾਂ ਆਪਾਂ ਉਧਰਲੇ ਛੱਡ ਆਉਂਦੇ ਆਂਗੇ। ਆਜੋ ਫਿਰ ਚੱਲੀਏ ਮਿੱਤਰੋ। ਆਜੋ ਬਈ, ਗੁੱਡ ਮਾਰਨਿੰਗ। ਆਜੋ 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 ਆਜੋ। ਚਲੋ ਬਈ ਆਜੋ, ਸ਼ਾਬਾਸ਼। ਲਓ ਬਈ ਦਾਣੇ, ਆਓ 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 ਆਓ। ਲਓ ਬਈ ਆਜੋ ਆਜੋ ਆਜੋ, ਸਾਰੇ ਭੱਜਿਓ। ਲਓ ਬਈ ਫੈਨਟੇਲ ਵੀ ਆ ਗਏ, ਨਕਾਬਪੋਸ਼ ਆ ਗਿਆ, ਦੂਜੀ ਆ ਗਈ ਜਿਹੜੀ ਪਿੱਛੇ ਤੋਂ ਡੇਗਦੀ ਹੁੰਦੀ ਆ, ਦੂਜਾ ਨਕਾਬਪੋਸ਼ ਵੀ ਆ ਗਿਆ। ਲਓ ਜੀ ਸਾਰੇ ਲੱਕੇ ਆ ਗਏ ਆਪਣੇ ਬਾਹਰ ਮਿੱਤਰੋ। ਚਲੋ ਇਹਨਾਂ ਨੂੰ ਖਾਣ ਦਿਓ ਬਈ ਦਾਣਾ ਪਾਣੀ। ਆਜੋ ਮਿੱਤਰੋ, ਆਪਾਂ ਅੱਗੇ ਚੱਲਦੇ ਆਂ। ਇੱਧਰ ਮੁਰਗੇ ਤਾਂ ਬਈ ਬਾਹਰ ਹੀ ਨੇ, ਉਹ ਫਿਰਦੇ ਆ ਸਾਰੇ ਉਧਰ। ਆਓ ਆਓ ਆਓ, ਲਓ ਬਈ ਖਾਓ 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 ਖਾਓ। ਆ ਲਓ, ਹੋਰ ਲੈ ਲਓ। ਪਾਣੀ ਦੇ ਵਿੱਚ ਬਹੁਤ ਸ਼ੌਂਕ ਨਾਲ ਖਾਂਦੇ ਨੇ ਬਈ ਇਹ ਖੁਰਾਕ। ਲਓ ਆਜੋ ਬਈ, ਹੁਣ ਤੁਸੀਂ ਆਜੋ। ਲਓ ਆਓ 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 ਆਓ, ਖਾਓ ਬਈ। ਲੈ ਥੋੜੀ ਜਿਹੀ ਤੂੰ ਖਾ ਲੈ ਕਣਕ। ਓਏ ਭੱਜ ਕਾਹਤੋਂ ਗਏ? ਆ ਜਾ ਆ ਜਾ ਆ ਜਾ ਆ ਜਾ, ਲੈ ਖਾ ਖਾ ਖਾ, ਤੇਰੇ ਕੋਲ ਹੀ ਪਾਤੀ। ਉਹਨਾਂ ਨੂੰ ਵੀ ਬੁਲਾ ਲਾ ਦੋਨਾਂ ਨੂੰ। ਇੱਕ ਵੀਰ ਪੁੱਛਦਾ ਸੀ ਬਾਈ ਜੁਗਨੂ ਕਿੱਧਰ ਗਿਆ? ਜੁਗਨੂ ਬਾਈ ਮਾਸਟਰ ਕੇਜ ਦੇ ਅੰਦਰ ਹੀ ਆ, ਉਹ ਫਿਰਦਾ ਸ਼ੇਰ ਕੱਲਾ। ਲੈ ਰਾਂਝਾ ਹੋਰ ਲੈ ਲਾ, ਲੈ ਲੈ ਖਾ, ਚੱਕ ਦੇ ਫੱਟੇ, ਨਾਲੇ ਬੁਲਾ ਲਾ ਹੀਰ ਨੂੰ। ਉਹ ਆ ਗਈ, ਆਪ ਹੀ ਆ ਗਈ। ਦਾਣਾ ਪਾਤਾ ਇਹਨਾਂ ਨੂੰ ਬਈ, ਪਾਣੀ ਇਹਨਾਂ ਕੋਲੇ ਪਿਆਗਾ। ਆਜੋ ਹੁਣ ਆਪਾਂ ਆਪਣੇ ਮਾਸਟਰ ਖੁੱਡੇ ਦੇ ਅੰਦਰ ਚੱਲਦੇ ਆਂ ਬਾਬਿਓ। ਚਲੋ ਆਜੋ ਬਈ ਚੱਲੀਏ, ਦਾਣੇ ਦੀ ਵੇਟ ਕਰੀ ਜਾਂਦੇ ਨੇ ਆਪਣੇ Kabootar. ਹਾਂ ਬਈ ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਠੀਕ ਹੋ ਬਈ? ਫੀਡਰ ਵੀ ਟੇਢਾ ਕਰ ਰੱਖਿਆ ਇਹਨਾਂ ਨੇ ਮਿੱਤਰਾਂ ਨੇ। ਲੋ ਬਈ ਪਹਿਲਾਂ ਤਾਂ ਇਹਨਾਂ ਦਾ ਫੀਡਰ ਸਿੱਧਾ ਕਰੀਏ ਆਪਾਂ। ਚੱਕੋ ਬਈ, ਆਜੋ ਬਈ ਕੇਰਾਂ, ਭੱਜੋ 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 ਸਾਰੇ। ਲਓ ਜੀ ਇੱਕ ਵਾਰੀ ਵਾਧੂ ਐ ਇੰਨੇ ਇਹਨਾਂ ਨੂੰ। ਆਜੋ ਬਈ ਖਾ ਲਓ, ਭੱਜੋ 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 ਕੇਰਾਂ, ਸ਼ਾਬਾਸ਼। ਲਓ ਜੀ ਸਾਰੇ ਉੱਠ ਕੇ ਆ ਗਏ। ਯਾਰ ਉਹ ਟੋਕਰੀ ਦੇ ਵਿੱਚ ਉਹ ਜੋੜਾ ਕਿਵੇਂ ਵੜ ਰਿਹਾ ਕਬੂਤਰਾਂ ਦਾ? ਉੱਥੇ ਤਾਂ ਬੱਚੇ ਸੀਗੇ ਯਾਰ। ਹੈਂ, ਉੱਥੇ ਤਾਂ ਕਾਲੀ ਛਾਤੀ ਵਾਲੀ ਦੇ ਬੱਚੇ ਨੇ, ਇੱਥੇ ਕੀ ਕਰਦੇ ਨੇ ਇਹ ਦੋਨੇ? ਹਾਂ ਬਈ ਕੀ ਕਰ ਰਹੇ ਹੋ ਤੁਸੀਂ ਉਰੇ ਦੋਨੇ?
ਮਿੱਤਰੋ, ਮੈਨੂੰ ਲੱਗਦਾ ਯਾਰ ਇਹਨਾਂ ਨੇ ਬੱਚੇ ਇਹਨਾਂ ਨੇ ਅਸੈਪਟ ਕਰ ਲਏ ਯਾਰ। ਬਈ ਇਹ ਉਹੀ ਜੋੜੀ ਆ ਜਿਹੜੀ ਆਪਣੇ ਆਂਡੇ ਨਹੀਂ ਧਰਦੀ ਹੁੰਦੀ ਕਬੂਤਰੀ। ਇਹ ਉਹ ਜੋੜਾ ਬਈ ਆਪਣਾ ਲੰਬੇ Kabutar ਦੀ ਕਬੂਤਰੀ, ਤੇ ਦੋਨੇ ਬਈ ਇਹਦੇ ਵਿੱਚ ਵੜੇ ਬੈਠੇ ਨੇ। ਤੇ ਜਿਹੜੀ ਕਬੂਤਰੀ ਦੇ ਇਹ ਬੱਚੇ ਨੇ ਉਹ ਤਾਂ ਇੱਥੇ ਹੈ ਨਹੀਂ, ਤੇ ਬਈ ਦੂਜੀ ਕਬੂਤਰੀ ਇਹਨਾਂ ਦੇ ਉੱਤੇ ਬਹਿ ਗਈ ਬੱਚਿਆਂ ਦੇ। ਆਹ ਕਬੂਤਰੀ ਨੇ ਬੱਚੇ ਮੰਨ ਲਓ ਗੋਦ ਲੈ ਲਏ ਬਈ। ਇਹ ਆਂਡੇ ਨਹੀਂ ਧਰਦੀ ਹੁੰਦੀ ਕਬੂਤਰੀ ਵੈਸੇ, ਇਹ ਬਹੁਤ ਟਾਈਮ ਤੋਂ ਹੀ ਆ। ਤੇ ਇਹਦੇ ਥੱਲੇ ਆਪਾਂ ਆਂਡੇ ਵੀ ਰੱਖੇ ਸੀ, ਉਹ ਚੱਕ ਤੇ। ਪਰ ਦੇਖੋ ਬਈ, ਆਹ ਪਏ ਨੇ ਬਈ ਦੋਨੇ ਬੱਚੇ ਇਹਦੇ ਥੱਲੇ ਨੇ, ਦੇਖੋ ਉਹ ਲੈ ਰੱਖੇ ਥੱਲੇ। ਕਿਆ ਬਾਤ ਹੈ ਬਈ, ਆਹ ਤਾਂ ਗੱਲ ਬਹੁਤ ਵਧੀਆ ਹੋ ਗਈ ਯਾਰ। ਹੈਂ, ਜੋੜਾ ਆਪੇ ਪਾਲ ਲੂ ਇਹਨਾਂ ਨੂੰ ਬੱਚਿਆਂ ਨੂੰ। ਚਲੋ ਬਈ ਚੰਗਾ ਹੋਇਆ, ਵਧੀਆ ਹੋਇਆ। ਤਾਂ ਆਜੋ ਬਈ ਇੱਧਰ ਆਪਾਂ ਪਾਣੀ ਵੀ ਪਾ ਦਈਏ ਇਹਨਾਂ ਨੂੰ, ਦਾਣੇ ਤਾਂ ਇਹ ਖਾਈ ਜਾਂਦੇ ਨੇ। ਬਹਿ ਜਾਓ, ਬਹਿ ਜਾਓ, ਬਹਿ ਜਾਓ, ਪਾਣੀ ਲੈ ਕੇ ਆਉਣਾ ਮੈਂ, ਖੜ ਜਾਓ। ਆਹ ਪਿਆ ਪਾਣੀ ਆਪਣੇ ਕੋਲ ਹੀ ਪਿਆ, ਆਹ ਪਈ ਹੈ ਢੋਲੀ। ਲਓ ਜੀ, ਖੜ ਜਾਓ, ਖੜ ਜਾਓ, ਹਜੇ ਪਾਇਆ ਨਹੀਂ ਮੈਂ ਪਾਣੀ, ਰੁਕ ਜਾਓ, ਹਲੇ ਤਾਂ ਸਾਫ਼ ਹੀ ਕੀਤਾ ਕੱਲਾ। ਲੈ ਪਰਾਂ ਹੋ ਜਾਓ, ਪੀਓ ਬਈ ਪਾਣੀ, ਛਕੋ ਜਲ ਸੇਵਾ। ਲਓ ਬਈ, ਲਓ ਨਜ਼ਾਰੇ, ਤਾਜ਼ਾ ਤਾਜ਼ਾ ਫਰੈਸ਼ ਫਰੈਸ਼ ਪਾਣੀ ਪੀਓ ਬਈ। ਚੱਕੋ ਜੀ, ਦਾਣਾ ਪਾਣੀ ਦੋਨੇ ਚੀਜ਼ਾਂ ਮਿੱਤਰੋ ਆਪਾਂ ਪਾਤੀਆਂ। ਕਈ ਸਾਰੇ ਇੱਕ ਦੋ ਭਾਈਆਂ ਨੇ ਕਿਹਾ ਸੀਗਾ, ਕਹਿੰਦੇ ਬਈ ਜਿਹੜਾ ਤੁਸੀਂ ਨਵਾਂ Kabutar ਲੈ ਕੇ ਆਏ ਹੋ ਮੋਜ ਪੈਰਾ ਪਿਓਰ ਚਿੱਟਾ, ਕਹਿੰਦੇ ਉਹ Kabutar ਇੰਨਾ ਚੰਗਾ ਹੈ ਨਹੀਂਗਾ ਵੈਸੇ। ਤਾਂ ਬਈ ਕੀ ਹੋਇਆ, ਜਿਹੜੇ ਬੰਦੇ ਤੋਂ ਆਪਾਂ Kabutar ਲਏ ਨੇ, ਮੰਨ ਲਾ ਆਪਾਂ ਤਾਂ ਦੁਕਾਨ ਤੋਂ ਲਿਆਂਦੇ ਨੇ, ਪਰ ਜਿਹੜੀ ਦੁਕਾਨ ਤੇ ਉਹ ਬੰਦਾ ਵੇਚ ਕੇ ਗਿਆ ਸੀ Kabutar, ਉਹ ਬੰਦੇ ਨੇ ਜਾਣਾ ਸੀ ਬਈ ਕੈਨੇਡਾ ਹਨਾ, ਉਹਨੇ ਮਜਬੂਰੀ 'ਚ ਉਹਨੂੰ ਵੇਚਣੇ ਪਏ, ਤਾਂ ਕਰਕੇ ਉਹ ਬੰਦਾ ਉੱਥੇ ਹੀ ਬੈਠਾ ਸੀ ਜਦੋਂ ਅਸੀਂ Kabutar ਲੈਣ ਗਏ। ਤਾਂ ਉਹਨੇ ਬਈ ਸਾਨੂੰ ਧੱਕੇ ਨਾਲ ਦਵਾਇਆ, ਕਹਿੰਦਾ ਬਈ ਮੇਰੇ Kabutar ਨੇ, ਕਹਿੰਦਾ ਮੈਨੂੰ ਚੰਗੀ ਤਰ੍ਹਾਂ ਪਤਾ, ਕਹਿੰਦਾ ਇਹਨਾਂ ਦੇ ਬੱਚੇ ਬਹੁਤ ਸੋਹਣੇ ਉੱਡਦੇ ਨੇ, ਤੇ ਕਹਿੰਦਾ ਬਈ ਕੋਈ ਹੋਰ ਲੈ ਜੂਗਾ ਤਾਂ ਮੁੜ ਕੇ ਮੈਨੂੰ ਮਿਲਣੇ ਨਹੀਂ, ਜੇ ਤੁਹਾਡੇ ਕੋਲੇ ਰਹਿਣਗੇ ਤਾਂ ਕੀ ਪਤਾ ਜਦੋਂ ਮੇਰਾ ਕੋਈ ਦੁਬਾਰੇ ਮਨ ਬਣਿਆ Kabutar ਰੱਖਣ ਦਾ, ਮੈਂ ਇੰਡੀਆ ਆਇਆ ਤਾਂ ਕਹਿੰਦਾ ਮੈਂ ਤੁਹਾਡੇ ਕੋਲੋਂ ਚੱਕ ਤਾਂ ਲਿਆਉਂਗਾ। ਤਾਂ ਕਰਕੇ ਬਈ ਉਹਨੇ ਆਪਾਂ ਨੂੰ ਜਮਾਂ ਧੱਕੇ ਨਾਲ ਹਨਾ ਉਹ ਜੋੜਾ ਦਿੱਤਾ ਗਾ। ਤਾਂ ਬਈ ਆਪਾਂ ਦੇਖਾਂਗੇ ਫਿਰ ਕੀ ਬਣਦਾ, ਕਿਵੇਂ ਉੱਡਦੇ ਉਹਨਾਂ ਦੇ ਬੱਚੇ। ਇੱਕ ਬਾਈ ਕਹਿੰਦਾ ਸੀ ਕਾਲ ਸਿਰੀ ਦੇ ਆਂਡੇ ਦਿਖਾਇਓ, ਤਾਂ ਬਈ ਕਾਲ ਸਿਰੀ ਦੇ ਆਂਡੇ ਉੱਥੇ ਹੀ ਨੇ ਜਿੱਥੇ ਪਹਿਲਾਂ ਸੀ। ਆਹ ਦੇਖੋ ਬਈ ਇੱਧਰ ਬੈਠੀ ਆ ਕਾਲ ਸਿਰੀ, ਤੇ ਇੱਧਰ ਛੋਟੀ ਨੋਕ ਵਾਲੇ ਦੇ ਕਬੂਤਰੀ ਹੈ ਜਿਹੜੀ ਕੱਲ ਸਿੱਟਿਆ ਸੀ ਮੈਂ ਆਖਿਆ ਆ ਜਾ, ਚੁਗ ਲਿਆ ਇਹਨਾਂ ਨੇ। ਦਾਣਾ ਤੇ ਪਾਣੀ ਬਈ ਆਪਣੇ ਕਬੂਤਰਾਂ ਨੇ ਖਾ ਲਿਆ। ਆਜੋ ਹੁਣ ਆਪਾਂ ਗਾਨੀ ਵਾਲੀ ਜੋੜੀ ਦੇ ਬੱਚੇ ਨੂੰ ਜਾਲ 'ਚ ਬਿਠਾ ਦਈਏ ਚੱਕ ਕੇ। ਆ ਜਾ ਬਈ, ਆ ਜਾ ਮਿੱਤਰਾ, ਆ ਜਾ, ਆ ਜਾ, ਭੱਜਦਾ ਕਿੱਧਰ ਆ ਛੋਟੇ? ਥੋੜਾ ਜਿਹਾ ਮੈਲਾ ਜਿਹਾ ਹੋ ਗਿਆ ਇਹ, ਕੋਈ ਨਹੀਂ ਹੋ ਜਾਊਗਾ ਠੀਕ ਆ। ਲਓ ਜੀ, ਇਹਨੂੰ ਕਰਦੇ ਆਪਾਂ ਬੰਦ ਤੇ ਲਾਉਨੇ ਆ ਪਿੰਨ ਤੇ ਚੱਕ ਬਈ, ਆਜੋ ਮਿੱਤਰੋ, ਹੁਣ ਬਈ ਇਹਨੂੰ ਲੈ ਕੇ ਚੱਲੀਏ ਬਾਹਰ ਆਪਾਂ। ਅੱਜ ਬਈ ਆਪਾਂ ਇਹਨੂੰ ਆਹ ਛਾਤਰੀ ਤੇ ਨਹੀਂ ਬਿਠਾਉਂਦੇ, ਇਹਨੂੰ ਆਹ ਕੋਠੇ ਵਾਲੀ ਢਾਂਗੀ ਤੇ ਬਿਠਾਵਾਂਗੇ ਆਪਾਂ। ਆਜੋ ਫਿਰ ਇਹਨੂੰ ਉੱਤੇ ਲੈ ਕੇ ਚੱਲੀਏ। ਲਓ ਜੀ, ਜਾਲ ਆਪਾਂ ਲਿਆਏ ਬਈ ਕੋਠੇ ਤੇ। ਆਜੋ ਹੁਣ ਆਪਾਂ ਬਿਠਾਈਏ ਇਹਨੂੰ। ਚੱਕ ਬਈ, ਆਹ ਕੋਠੇ ਤੇ ਧਰਾਂਗੇ ਬਈ, ਇਹ ਇੱਥੇ ਉਰੇ ਧਰਾਂਗੇ ਇਹਨੂੰ। ਲਓ ਬਈ, ਬੱਚਾ ਜਾਲ ਚ ਪਾ ਕੇ ਆਪਾਂ ਟਾਂਗੀ ਪੂਰੀ ਉੱਚੀ ਚੱਕਤੀ। ਆਹ ਕੰਮ ਮਿੱਤਰੋ ਹੋ ਗਿਆ ਆਪਣਾ। ਆਜੋ ਹੁਣ ਆਪਾਂ ਥੱਲੇ ਚੱਲੀਏ। ਬੱਚੇ ਨੂੰ ਤਾਂ ਬਈ ਆਪਾਂ ਉੱਤੇ ਬਿਠਾਇਆ ਏ। ਆਜੋ ਹੁਣ ਆਪਾਂ ਆਪਣਾ ਮਾਸਟਰ ਕੇਜ ਡੈਕੋਰੇਟ ਕਰਦੇ ਆਂ, ਲੈ ਕੇ ਚੱਲਦੇ ਆਂ ਆਪਣੇ ਆਰਟੀਫੀਸ਼ੀਅਲ ਗਰਾਸ ਨੂੰ ਅੰਦਰ। ਇੱਧਰ ਬਈ ਮੈਂ ਗਮਲੇ ਇੱਧਰ ਖਿਸਕਿਆ ਲਏ, ਇੱਧਰ ਨੂੰ ਕਰ ਲਏ ਤੇ ਮੈਟ ਵੀ ਆਪਾਂ ਅੰਦਰ ਲੈ ਆਏ। ਆਜੋ ਹੁਣ ਆਪਾਂ ਇਹਨੂੰ ਵਿਛਾਈਏ ਤੇ ਗਮਲਿਆਂ ਨੂੰ ਪਹਿਲਾਂ ਇੱਕ ਪਾਸੇ ਲਾ ਦਈਏ ਸਾਰਿਆਂ ਨੂੰ। ਮਾਸਟਰ ਕੇਜ ਦੇ ਪੌਦੇ ਤੇ ਸਟੈਂਡ ਇਹ ਆਪਾਂ ਕੱਢ ਤੇ ਬਾਹਰ ਮਿੱਤਰੋ। ਆਜੋ ਹੁਣ ਆਪਾਂ ਅੰਦਰ ਚੱਲੀਏ। ਕਹੀ ਮੈਂ ਅੰਦਰ ਰੱਖ ਰੱਖੀ ਆ ਪਹਿਲੀ, ਹੁਣ ਇਹਨੂੰ ਮਾੜਾ ਜਿਹਾ ਸੈੱਟ ਕਰਕੇ ਫਿਰ ਵਿਛਾਉਣੇ ਆ ਬਈ, ਫਿਰ ਦੇਖਿਓ ਬਾਹਲਾ ਸੋਹਣਾ ਲੱਗੂ ਆਪਣਾ ਕੇਜ। ਇੱਧਰ ਮਿੱਤਰੋ ਤੁਸੀਂ ਬਿਫੋਰ ਵਾਲੀ ਕੰਡੀਸ਼ਨ ਦੇਖ ਲਓ ਇਹਦੀ ਤੇ ਤੋਂ ਬਾਅਦ ਵਿਛਣ ਤੋਂ ਬਾਅਦ ਦੇਖਿਓ। ਲਓ ਜੀ, ਕਰੀਏ ਸ਼ੁਰੂ, ਹੁਣ ਦਿਖਾਵਾਂ ਤੁਹਾਨੂੰ ਜਾਦੂ ਮੈਂ। ਲਓ ਬਈ, ਸਾਰਾ ਸਾਫ਼ ਕਰਤਾ, ਜਿਹੜੇ ਵੱਡੇ ਵੱਡੇ ਡਲੇ ਸੀ ਉਹ ਆਪਾਂ ਬਾਹਰ ਕੱਢ ਤੇ। ਆਜੋ ਹੁਣ ਆਪਾਂ ਇਹਨੂੰ ਖੋਲਦੇ ਆਂ। ਲਓ ਬਈ, ਇਧਰੋਂ ਆਪਾਂ ਕੰਧ ਨਾਲ ਲਾ ਦਿੰਨੇ ਇਹਨੂੰ ਮਾੜਾ ਜਿਹਾ। ਇਹ ਆ ਚੱਕ। ਲਓ ਜੀ, ਜਮਾ ਸੈੱਟ ਆ। ਆ ਗਮਲੇ ਨੂੰ ਬਈ ਆਪਾਂ ਇੱਥੇ ਰੱਖ ਦਿੰਨੇ ਆ, ਇਹ ਖੂੰਜੇ 'ਚ ਉਰੇ। ਇਹ ਮਾੜਾ ਜਿਹਾ ਸੈੱਟ ਕਰ ਦਿੰਨੇ ਆ। ਹਾਂ ਵੀ ਜੁਗਨੂ, ਖੜ ਜਾ ਮਾੜਾ ਜਿਹਾ। ਆ ਲਓ ਬਾਬਿਓ, ਤਿੰਨੇ ਗਮਲੇ ਸੈੱਟ ਕਰਤੇ ਆਪਾਂ। ਇਧਰੋਂ ਵੀ ਵਿਛ ਗਿਆ, ਆ ਰਹਿ ਗਿਆ ਮਾੜਾ ਜਿਹਾ। ਲਓ ਬਈ, ਬਸ ਹੁਣ ਮੈਂ ਬਾਹਰ ਨਿਕਲ ਜੂੰਗਾ ਤੇ ਉਹ ਖੂੰਜੇ ਚੋਂ ਆਪਾਂ ਮਾੜੀ ਕਟਿੰਗ ਕਰ ਦਾਂਗੇ ਕੱਲ ਨੂੰ ਕਟਰ ਨਾਲ। ਤੇ ਬਾਕੀ ਮਿੱਤਰੋ ਸਾਰਾ ਸਹੀ ਆ, ਓਕੇ ਆ।
ਚਲੋ ਆ ਜਾਓ ਬਈ, ਹੁਣ ਆਪਾਂ ਬਾਹਰ ਚੱਲਦੇ ਆਂ ਆਪਣੇ ਮਾਸਟਰ ਕੇਜ ਦੇ ਅੰਦਰੋਂ। ਕੰਮ ਆਪਣਾ ਡਨ ਹੋ ਗਿਆ। ਲੋ ਜੀ, ਕਿਵੇਂ ਲੱਗਦਾ ਗਰਾਸ ਮੈਟ ਹੁਣ ਆਪਣੇ ਮਾਸਟਰ ਕੇਜ ਦੇ ਅੰਦਰ ਲੱਗਿਆ ਹੋਇਆ? ਆਹ ਗੱਲ ਜ਼ਰੂਰ ਦੱਸਿਓ ਬਈ। ਆਹ ਕੁਛ ਕਣਕ ਤੇ ਚੌਲ ਨੇ, ਇਹ ਆਪਾਂ ਜੁਗਨੂ ਨੂੰ ਐਂ ਰੱਖ ਦਿੰਨੇ ਆ ਇਹਦੇ ਅੰਦਰ, ਖਾ ਲੂਗਾ ਵਿਚਾਰਾ। ਆਇਆ ਜੁਗਨੂ, ਤੇਰੇ ਵਾਸਤੇ ਖੁਰਾਕ ਲੈ ਕੇ ਆਇਆ, ਆ ਜਾ, ਲੈ ਖਾ ਲਾ। ਆਜਾ ਆਜਾ, ਭੱਜਿਆ ਕਿੱਥੇ ਆ? ਆਜਾ ਖਾ ਲਾ। ਚਲੋ ਬਈ, ਇਹ ਥੋੜੇ ਟਾਈਮ ਤੱਕ ਖਾ ਲੂਗਾ। ਇਹ ਬਾਹਰ ਨਿਕਲਣ ਨੂੰ ਫਿਰਦਾ ਹੈਗਾ। ਕੋਈ ਨਹੀਂ, ਆਪਾਂ ਕੱਲ ਨੂੰ ਇਹਨੂੰ ਬਾਹਰ ਵੀ ਕੱਢਾਂਗੇ। ਲਓ ਜੀ, ਪਾਣੀ ਵਾਲਾ ਕੰਮ ਵੀ ਹੋ ਗਿਆ, ਪਾਣੀ ਆਪਾਂ ਰੱਖਤਾ ਬਈ ਅੰਦਰ। ਲਓ ਬਈ, ਜਾਲ ਆਪਾਂ ਨੀਵਾਂ ਕਰ ਲਿਆ। ਚਲੋ ਬੱਚੇ ਨੂੰ ਲੈ ਚੱਲੀਏ ਅੰਦਰ। ਆ ਜਾ ਬਈ, ਚੱਲੀਏ। ਲਓ ਬਈ, ਬੱਚੇ ਨੂੰ ਵੀ ਆਪਾਂ ਲਿਆਏ ਖੁੱਡੇ ਦੇ ਅੰਦਰ ਬਈ। ਚਲੋ ਹੁਣ ਆਪਾਂ ਇਹਨੂੰ ਖੋਲ ਦਿੰਨੇ ਆ, ਆਪਦੇ ਮਾਪਿਓ ਕੋਲੇ ਚੱਲ ਜੂਗਾ, ਦਾਣਾ ਪਾਣੀ ਖਾ ਲੂ। ਆ ਜਾ ਬਈ ਕੇਰਾਂ। ਲੈ ਬਈ, ਖੜ ਜਾ ਖੜ ਜਾ ਖੜ ਜਾ, ਹੱਥ ਚੋਂ ਕਿੱਧਰ ਭੱਜਦਾ? ਲੈ ਜਾ, ਚੱਲ ਤੈਨੂੰ ਉੱਤੇ ਹੀ ਬਿਠਾ ਦੇਣਾ ਟੋਕਰੀ 'ਚ। ਆ ਬੈਠੇ ਬਈ ਇਹਦੇ ਮਾਪਿਓ, ਛੱਡ ਤਾ ਆਪਾਂ ਕੋਲੇ। ਬੱਚਾ ਆਪਾਂ ਜਾਲ ਚੋਂ ਕੱਢ ਕੇ ਛੱਡਿਆ ਏ ਅੰਦਰ। ਚਲੋ ਬਈ, ਬੰਦ ਕਰਦੇ ਆ ਆਪਣਾ ਮਾਸਟਰ ਖੁੱਡਾ। ਆ ਪਾਣੀ ਵਾਲਾ ਕੂੰਡਾ ਬਈ ਆਪਾਂ ਆਪਣੇ ਸਨੋ ਵਾਸਤੇ ਰੱਖ ਦਿੰਨੇ ਆ ਅੰਦਰ। ਇਹਦਾ ਭਾਂਡਾ ਬਹੁਤ ਛੋਟਾ ਪਾਣੀ ਵਾਲਾ ਬਈ। ਇਹ ਲੈ ਬਈ ਸਨੋ, ਹੁਣ ਤੂੰ ਇਹ ਚ ਪਾਣੀ ਪੀਂ, ਠੀਕ ਆ? ਬਹੁਤ ਵੱਡਾ ਇਹ। ਲਓ ਜੀ, ਇਹ ਲੈ ਬਈ ਸਨੋ, ਇੱਥੋਂ ਖਾ ਲਈ, ਠੀਕ ਆ? ਚੱਕ ਬਈ, ਓਕੇ ਬਾਏ, ਬੰਦ ਕਰਦੇ ਆ। ਤੇ ਇੱਧਰ ਬਈ ਆਪਣੇ ਸ਼ਰਾਜੀਆਂ ਨੇ ਆਂਡਾ ਧਰ ਲਿਆ ਬਈ, ਪਰ ਇਹਨਾਂ ਨੇ ਖਾਨੇ 'ਚ ਆਂਡਾ ਨਹੀਂ ਧਰਿਆ, ਬਾਹਰ ਧਰ ਲਿਆ, ਪਰ ਧਰ ਲਿਆ ਬਈ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ। ਹੁਣ ਇੱਕ ਸ਼ਰਾਜੀਆਂ ਦਾ ਬੱਚਾ ਆਪਣੇ ਕੋਲੇ ਵੱਡਾ ਹੋਈ ਜਾਂਦਾ, ਦੋ ਉਦੋਂ ਬਾਅਦ ਫੇਰ ਤਿਆਰ ਨੇ, ਪੂਰਾ ਵੱਡਾ ਪਰਿਵਾਰ ਹੋ ਜੂ ਇਹਨਾਂ ਦਾ। ਆਪਾਂ ਕੱਲ ਹੀ ਗੱਲ ਕਰਕੇ ਹਟੇ ਸੀ ਹਲੇ। ਤੇ ਉਧਰ ਇੱਕ ਖਾਨੇ 'ਚ ਪਰਲੇ 'ਚ ਬਈ, ਉਧਰ ਮੈਨੂੰ ਲੱਗਦਾ ਫੈਂਟੇਲਾਂ ਨੇ ਆਂਡਾ ਧਰ ਲਿਆ ਬਈ, ਜਿਹੜਾ ਫੈਂਟੇਲ ਆਪਣਾ ਇੱਟ ਤੇ ਬੈਠਾ। ਤਾਂ ਬਾਕੀ ਦੇਖੋ ਬਈ, ਜਦੋਂ ਦੂਜਾ ਆਂਡਾ ਧਰਨਗੇ ਉਦੋਂ ਪਤਾ ਲੱਗ ਜੂ ਫੈਂਟੇਲ ਕਬੂਤਰਾਂ ਨੇ ਧਰਿਆ ਜਾਂ ਇੱਧਰਲੇ ਲੱਕਿਆਂ ਨੇ ਧਰਿਆ। ਤਾਂ ਬਈ ਇੱਧਰਲੇ ਲੱਕਿਆਂ ਨੇ ਵੀ ਇੱਕ ਆਹ ਦੁਬਾਰੇ ਆਂਡਾ ਧਰ ਲਿਆ ਆਹ ਖੂੰਜੇ 'ਚ। ਤਾਂ ਮੰਨ ਲਓ ਬਈ ਆਹ ਖੁੱਡੇ ਦੇ ਅੰਦਰ ਤਿੰਨ ਜੋੜੀਆਂ ਨੇ ਆਂਡੇ ਧਰ ਲਏ, ਤਾਂ ਬਹੁਤ ਵਧੀਆ ਹੋ ਗਿਆ ਇਹ। ਚਲੋ ਬੰਦ ਕਰਦੇ ਆਂ। ਕਈ ਸਾਰੇ ਮੇਰੇ ਵੀਰ ਕਮੈਂਟ ਕਰਦੇ ਹੁੰਦੇ ਨੇ ਬਈ ਖਰਗੋਸ਼ਾਂ ਨੂੰ ਨਹੀਂ ਦਿਖਾਉਂਦੇ। ਤਾਂ ਬਈ ਖਰਗੋਸ਼ਾਂ ਨੂੰ ਕੀ ਦਿਖਾਈਏ ਬਈ, ਇਹ ਭੱਜ ਜਾਂਦੇ ਨੇ ਯਾਰ, ਹੱਥ 'ਚ ਹੀ ਨਹੀਂ ਆਉਂਦੇ ਯਾਰ ਇਹ। ਤਾਂ ਜਦੋਂ ਵੀ ਇਹਨਾਂ ਨਾਲ ਗੱਲ ਕਰਨ ਲੱਗਦੇ ਆ, ਇਹ ਭੱਜ ਜਾਂਦੇ ਨੇ, ਮਾਂ ਦੇ ਸ਼ੇਰ, ਘੱਟ ਹੀ ਖੜਦੇ ਨੇ, ਜਦ ਇਹ ਖੱਡਾਂ ਖੁੱਡਾਂ ਜੀਆਂ 'ਚ ਵੜ ਜਾਂਦੇ ਨੇ। ਹੁਣ ਤਾਂ ਇਹਨਾਂ ਨੇ ਖੱਡਾਂ ਵੀ ਪੱਟ ਰੱਖੀਆਂ ਨੇ। ਆਹ ਆਪਣੀ ਲੀਲੀ ਆ, ਮੈਂ ਤੁਹਾਨੂੰ ਪਹਿਲਾਂ ਕਦੇ ਦੱਸਿਆ ਨਹੀਂ, ਇਹਦਾ ਨਾਮ ਬਈ ਲੀਲੀ ਆ ਆਪਣੀ ਵੱਛੀ ਦਾ, ਬਹੁਤ ਸੋਹਣੀ ਆ ਬਈ ਇਹ। ਬਾਕੀ ਮਿੱਤਰੋ, ਮੁਰਗਿਆਂ ਨੂੰ ਤੇ ਅਸੀਲਾਂ ਨੂੰ ਇੱਧਰ ਹਰਾ ਫਿੱਟ ਰੱਖਿਆ ਬਈ, ਖਰਗੋਸ਼ ਵੀ ਖਾ ਲੈਣਗੇ ਆ ਕੇ। ਤੇ ਇੱਧਰ ਹੀਰ ਤੇ ਰਾਂਝੇ ਦੇ ਦੋਨੇ ਕੁੰਡਿਆਂ 'ਚ ਆਪਾਂ ਪਾਣੀ ਪਾ ਦਿੰਨੇ ਆ। ਲਓ ਬਈ, ਆ ਜਾਓ, ਆ ਜਾ ਆ ਜਾ ਆ ਜਾ। ਲੈ ਬਈ ਰਾਂਝਿਆ।
ਸਾਰੇ ਕੰਮ ਮਿੱਤਰੋ ਹੋ ਗਏ ਆਪਣੇ। ਕੱਲ ਨੂੰ ਬਈ ਫੇਰ ਆਪਾਂ ਆਪਣੇ ਮਾਸਟਰ ਕੇਜ ਦੀ ਡੈਕੋਰੇਸ਼ਨ ਸਟਾਰਟ ਕਰਾਂਗੇ ਅੱਗੇ, ਬਹੁਤ ਸੋਹਣਾ ਜਿਹਾ ਬਣਾ ਦਾਂਗੇ ਆਪਾਂ, ਦੇਖੀ ਚੱਲਿਓ ਤੁਸੀਂ। ਆਹ ਸੀ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਸਬਸਕ੍ਰਾਈਬ ਕਰ ਲਿਓ ਆਪਣਾ ਟਿਕਾ ਕੇ। ਮਿਲਦੇ ਆ ਨਵੀਂ ਵੀਡੀਓ 'ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।